ਯੂਜ਼ ਜੇ ਇੱਧਰ ਕਿੰਨੂ ਦਾ ਚੱਲਣ ਡਿਆ ਮਹਾਰਾਜ।
ਹਾਂਜੀ, ਹਾਂਜੀ, ਹਾਂਜੀ।
ਇਹ ਕੱਲਾ ਇਹ ਨਾ ਖੰਡ ਖੁੰਡ ਨਾ ਪਾ ਦਿਓ ਮੁੜ ਕੇ ਜਿਆਦੀ ਵਿੱਚ।
ਨਹੀਂ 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 ਨਹੀਂ, ਨਾਲ ਨਾਲ ਲਾਈਵ ਚੱਲਦਾ ਪਿਆ ਜੀ, ਵਧੀਆ ਹੋਊਗਾ, ਤਾਜ਼ਾ ਜੂਸ ਆ ਜੀ। ਫੇਵਰੇਟ ਆਈਟਮ ਬੱਚਿਆਂ ਦੀ।
ਅੱਛਾ, ਸੈਂਡਵਿਚ ਆ।
ਸੈਂਡਵਿਚ, ਗ੍ਰਿਲ ਸੈਂਡਵਿਚ ਦੇਖੋ, ਨਾਲ ਨਾਲ ਸਟਫਿੰਗ ਹੁੰਦੀ ਪਈ ਜੇ ਦੇਖੋ।
ਓਏ ਹੋਏ। ਭਾਜੀ, ਸਟਫਿੰਗ ਪੂਰੀ ਐ ਲੋਡਡ ਰੱਖੀ ਜੇ।
ਪੂਰੀ ਪੂਰੀ ਲੋਡਡ ਭਾਜੀ।
ਤੇ ਸੌਸਾਂ ਕਿਹੜੀਆਂ ਵਰਤਦੇ ਜੇ?
ਸੌਸਾਂ ਵਰਤੀਆਂ ਬੀਬਾ ਦੀਆਂ। ਵੇਖੋ ਭਾਈ, ਚੈੱਕ ਕਰੋ, ਇਹ ਨਹੀਂ ਵੀ ਕੋਈ ਕੈਟਰਿੰਗ ਕੀਤੀ ਆ ਤੇ ਹਲਕੀ ਪਾ ਦੋ ਸੌਸ। ਸੌਸ ਵਗੈਰਾ ਸਾਹਮਣੇ ਤੁਹਾਡੇ ਲਾਈਵ ਚੱਲਦਾ ਪਿਆ ਜੀ।
ਓਏ ਹੋਏ ਮਹਾਰਾਜ। ਪੂਰੇ ਜਿਹੜੇ ਰੈਸਟੋਰੈਂਟ 'ਚ ਵਰਤਦੇ ਆ, ਬਸ ਉਹੀ ਆ।
ਬਿਲਕੁਲ। ਉਹੀ, ਉਹੀ ਭਾਜੀ, ਰੈਸਟੋਰੈਂਟ ਵਾਲਾ ਕੰਮ ਆ।
ਪੂਰੀ ਧੰਨ ਧੰਨ ਕਰਾਈ। ਤੇ ਆਹ ਜੇ ਮਗਰ ਮਹਾਰਾਜ ਇੱਧਰ।
ਇਹ ਦੇਖੋ ਭਾਜੀ, ਲਾਈਵ ਚੱਲਦਾ ਪਿਆ ਜੇ, ਪੀਜ਼ਾ ਬਣਦਾ ਪਿਆ ਜੇ।
ਓਏ ਹੋਏ ਹੋਏ।
ਬੱਚਿਆਂ ਦੀ ਪਸੰਦ ਆਏ ਪਹਿਲੀਆਂ, ਬੱਚਿਆਂ ਨੂੰ ਮੁੱਖ ਰੱਖਦੇ ਹੋਏ ਚੀਜ਼ਾਂ ਚੱਲਦੀਆਂ ਜੀ। ਆ ਵੀ ਭਾਜੀ ਆਟੇ ਦਾ ਜੇ, ਮੈਦੇ ਦਾ ਪੀਜ਼ਾ ਨਹੀਂ ਹੈਗਾ ਵੀ ਲੋਕਾਂ ਦੇ ਪੇਟ 'ਚ ਜੰਮਿਆ ਰਵੇ, ਆਟਾ ਜੇ।
ਅੱਛਾ, ਬੇਸ ਇਹਦਾ ਆਟੇ ਦਾ ਵਾ।
ਆਟੇ ਦਾ ਬੇਸ ਆ ਗਈ ਬੱਚਿਆਂ ਦੀ ਆਈਟਮ ਜੀ।
ਓਏ ਹੋਏ ਮਹਾਰਾਜ, ਆਈਟਮ ਤੇ ਆਈਟਮਾਂ ਸੁੱਟੀਆਂ ਜੇ।
ਮੋਮੋਜ ਆ ਗਏ ਜੇ, ਮੋਮੋਜ। ਬਿਲਕੁਲ ਜੀ ਬਿਲਕੁਲ, ਵੇਖੋ।
ਇਹ ਕਾਹਦੀ ਸਟਫਿੰਗ ਆ?
ਸਟਫਿੰਗ ਦੇਖੋ ਇਹਨਾਂ ਦੀ।
ਓਏ ਹੋਏ, ਵੈਜਿਸ ਪੂਰੀਆਂ ਪਾਈਆਂ ਮਹਾਰਾਜ ਤੁਸੀਂ।
ਪੂਰੀ ਸਬਜ਼ੀਆਂ, ਭਰਪੂਰ ਸਬਜ਼ੀਆਂ।
ਤੇ ਇੱਧਰ ਕੀ ਜੇ ਹੁਣ?
ਇਹ ਵੀ ਬੱਚਿਆਂ ਦੀ ਪਸੰਦ ਹੀ ਆ ਜੀ, ਬਜ਼ੁਰਗਾਂ ਦੀ, ਬੱਚਿਆਂ ਦੀ ਪਸੰਦ।
ਓਏ ਹੋਏ ਹੋਏ।
ਦੇਸੀ ਘਿਓ 'ਚ ਤਿਆਰ ਹੁੰਦੇ ਪਏ ਜੀ।
ਸਵੀਟ ਕਾਰਨ।
ਸਵੀਟ ਕਾਰਨ।
ਇਹ ਅਮਰੀਕਨ ਕਾਰਨ ਕਿਹੜੇ ਆ?
ਬਿਲਕੁਲ ਜੀ, ਅਮਰੀਕਨ ਨਹੀਂ, ਅਮਰੀਕਨ ਜੀ। ਦੇਖੋ ਟਿੱਕੀ ਦੇਖੋ ਪਹਿਲਾਂ ਜੀ, ਦਾਲ ਵਾਲੀ ਟਿੱਕੀ ਜੀ।
ਓਏ ਹੋਏ ਹੋਏ, ਲੱਛੇਦਾਰ ਪੂਰੀ।
ਲੱਛੇਦਾਰ।
ਵਾਹ ਬਈ ਵਾਹ। ਤੇ ਇੱਧਰ ਮਹਾਰਾਜ ਤੇਲ ਵੀ ਵੇਖੋ।
ਫਰੈਸ਼ ਤੇਲ ਆ ਜੀ।
ਪੂਰਾ ਫਰੈਸ਼ ਜੇ ਹੈ।
ਹਾਂਜੀ, ਇੱਧਰ ਚਟਨੀ ਦੇਖੋ ਗੁੜ ਦੀ ਜੀ।
ਅੱਛਾ, ਇਹ ਗੁੜ ਦੀ ਚਟਨੀ ਦਿੰਦੇ ਨਾਲ?
ਹਾਂਜੀ, ਬਾਕੀ ਪੁਦੀਨੇ ਦੀ ਚਟਨੀ ਦੇਖੋ।
ਓਏ ਹੋਏ ਹੋਏ, ਇਹਦਾ ਨਾਲ ਜੇ ਇੱਧਰ ਮੂਲੀ।
ਮੂਲੀ ਨਾਲ ਪੂਰਾ ਪਿਆਜ਼ ਪੂਜ ਪਾ ਕੇ, ਹਾਂਜੀ।
ਮਹਾਰਾਜ, ਤੁਸੀਂ ਤੇ ਜਿਹੜੇ ਵੀਡੀਓ ਵੇਖਣ ਡਏ ਆ ਨਾ, ਮੂੰਹ 'ਚ ਪਾਣੀ ਲਿਆ ਦੇਣਾ ਵਾ।
ਇਹ ਸਿਹਤ ਨਾਲ ਖਿਲਵਾੜ ਨਹੀਂ ਹੈਗਾ। ਬਿਲਕੁਲ ਜੀ, ਬਿਲਕੁਲ।
ਤੇ ਇਹ ਭਾਜੀ ਕੀ ਤਿਆਰ ਹੋਣ ਡਿਆ ਜੀ ਇੱਧਰ?
ਇਹ ਡੋਸਾ ਤਿਆਰ ਹੁੰਦਾ ਪਿਆ ਜੀ।
ਅੱਛਾ।
ਸਭ ਕੇ ਦੇਖੋ ਇਹਦੀ।
ਓਏ ਹੋਏ ਹੋਏ ਮਹਾਰਾਜ।
ਮਸਾਲਾ ਡੋਸਾ ਜੀ।
ਵਾਹ ਬਈ ਵਾਹ।
ਬਾਕੀ ਸਿਹਤ ਨੂੰ ਖਿਲਵਾੜ ਕੋਈ ਨਹੀਂ, ਵਾਰ-ਵਾਰ ਇਹੀ ਕਹੀਦਾ, ਕੈਟਰਿੰਗ ਦੇ ਵਿੱਚ ਮਾਸਕ ਵਗੈਰਾ ਤੁਹਾਨੂੰ ਦਿਖਣਗੇ ਸਾਰੇ ਕਾਰੀਗਰਾਂ ਦੇ ਪਾਏ।
ਸਹੀ ਆ ਜੀ, ਸਹੀ ਆ, ਪੂਰਾ ਵੀਰ ਨੇ ਮੂੰਹ ਢੱਕਿਆ ਜੇ।
ਇਹਨਾਂ ਦੇ ਕਾਊਂਟਰ ਇੱਕ ਵਾਰੀ ਕਾਊਂਟਰਾਂ ਨੂੰ ਝਾਤੀ ਮਰਾ ਦਿਓ ਜੀ। ਕਾਊਂਟਰ ਦੇਖੋ, ਇੱਕ ਵਾਰੀ ਕਿਤੇ ਆਮ ਟੇਬਲਾਂ ਦੇ ਉੱਤੇ ਸਜਾ ਦਿੰਦੇ ਨਾ। ਫੈਂਸੀ ਕਾਊਂਟਰ ਜੀ।
ਸਹੀ ਹੈ ਜੀ।
ਆਹ ਸਬਜ਼ੀ ਹੈਗੀ ਜੀ।
ਅੱਛਾ, ਇਹ ਸਾਂਬਰ ਆ ਗਿਆ ਜੀ।
ਸਾਂਬਰ ਆ ਗਿਆ ਜੀ। ਸਾਂਬਰ ਦੀ ਸਬਜ਼ੀ ਫਰੈਸ਼ ਆ ਗਈ ਜੀ।
ਵਾਹ ਬਈ ਵਾਹ। ਮਹਾਰਾਜ, ਪੂਰੀ ਖੁਸ਼ਬੂ ਪੂਰੀ ਜ਼ਬਰਦਸਤ ਆਈ ਜੇ।
ਬਿਲਕੁਲ ਜੀ, ਇਹ ਆ ਗਈ ਜੀ।
ਤੇ ਇਹ ਕਾਹਦੀ ਜੇ ਚਟਨੀ?
ਹਾਂਜੀ, ਚਟਨੀ ਆ ਗਈ ਇਹ ਡੋਸੇ ਦੀ।
ਇਹ ਨਾਰੀਅਲ ਦੀ?
ਇਹ ਨਾਰੀਅਲ ਦੀ, ਭਰਪੂਰ ਨਾਰੀਅਲ ਦੀ। ਪਾਪੜੀ ਚਾਟ ਆ ਗਿਆ ਜੀ।
ਅੱਛਾ।
ਹਾਂਜੀ, ਇਹ ਭੱਲੇ ਦੇਖੋ ਆਪਣੇ, ਇਹ ਪੂਰੇ ਪੁੱਲੇ ਜੇ, ਦਾਲ ਵਾਲਾ ਭੱਲਾ ਜੇ, ਵੇਖੋ ਭੁਰਦਾ ਜਾਂਦਾ ਜੀ ਹੱਥ ਦੇ ਵਿੱਚ।
ਭਾਜੀ, ਇਹ ਪੂਰਾ ਸੌਫਟ ਜੇ ਮਹਾਰਾਜ ਹੈ।
ਬਿਲਕੁਲ ਜੀ ਬਿਲਕੁਲ। ਆ ਪਾਪੜੀ ਵੀ ਦੇਖੋ, ਪੂਰੀ ਸਟਫਿੰਗ ਜੀ।
ਅੱਛਾ।
ਹਾਂਜੀ, ਪੂਰੀ ਭੁਰਦੀ ਪਈ ਜੀ।
ਵਾਹ ਬਈ ਵਾਹ।
ਇਹ ਵੀ ਪੁਦੀਨੇ ਵਾਲੀ ਜੀ ਤੇ ਇੱਕ ਗੁੜ ਦੀ ਜੇ ਨਾਲੇ ਦੇ ਵੀ।
ਸਪੈਸ਼ਲ ਭਾਜੀ ਗੁੜ ਦੀ ਹੁੰਦੀ ਹੈ ਚਟਨੀ?
ਹਾਂਜੀ, ਸਾਰੀ ਗੁੜ ਦੀ ਹੀ ਬਣਦੀ ਹੈ ਜੀ, ਪੁਦੀਨਾ ਭਰਪੂਰ ਹੁੰਦਾ ਜੀ। ਗੋਲ ਗੱਪਾਂ ਦਾ ਕਾਊਂਟਰ ਆ ਗਿਆ ਜੀ।
ਵਾਹ ਬਈ ਵਾਹ।
ਹਾਂਜੀ, ਇੱਕ ਕਾਂਜੀ ਆ ਗਈ ਜੀ ਦੋ ਤਰ੍ਹਾਂ ਦੀ।
ਅੱਛਾ।
ਇੱਕ ਖੱਟੀ ਮਿੱਠੀ ਜੀ, ਇੱਕ ਪੁਦੀਨੇ ਦੀ ਜੀ।
ਓਏ ਹੋਏ ਬਈ, ਨਿੰਬੂ ਤਰਨ ਡਏ ਜੇ ਮਹਾਰਾਜ ਪੂਰੇ।
ਤੇ ਗੋਲ ਗੱਪਾ ਵੀ ਦੋ ਤਰ੍ਹਾਂ ਦਾ ਜੀ ਸਰ।
ਅੱਛਾ।
ਗੋਲ ਗੱਪਾ ਦੋ ਤਰ੍ਹਾਂ ਦਾ ਆ ਗਿਆ, ਰਵੇ ਵਾਲਾ ਤੇ ਸੂਜੀ ਵਾਲਾ ਦੋਨੇ ਹੈਗੇ।
ਵਾਹ ਬਈ ਵਾਹ। ਤੇ ਇੱਧਰ ਵੇਖੋ ਮਹਾਰਾਜ, ਬੱਚੇ ਪੂਰੇ ਇੰਜੋਏ ਕਰਨ ਡਏ ਜੇ।
ਹਾਂਜੀ।
ਤੇ ਗੋਲ ਗੱਪਿਆਂ ਦੇ ਕਾਊਂਟਰ ਤੇ ਪੂਰੀਆਂ ਰੌਣਕਾਂ ਲਾਤੀਆਂ ਭਾਜੀ ਤੁਸੀਂ ਹੈਂ।
ਬਿਲਕੁਲ ਜੀ ਬਿਲਕੁਲ। ਨਿਊਡਲ ਆ ਗਏ ਜੀ, ਚੌਮਿਨ।
ਅੱਛਾ, ਇਹ ਇੱਧਰ ਨਿਊਡਲ ਦਾ ਆ ਗਿਆ ਕਾਊਂਟਰ ਭਾਜੀ।
ਦੇਖੋ ਭਾਜੀ, ਸਬਜ਼ੀਆਂ ਦੇ ਭਰਪੂਰ ਹਰੀਆਂ ਸਬਜ਼ੀਆਂ ਪੈਂਦੀਆਂ ਨਾਲ ਨਾਲ ਜੀ।
ਵਾਹ ਬਈ ਵਾਹ। ਭਾਜੀ ਪੂਰੀ ਬਹਿ ਜਾ ਬਹਿ ਜਾ ਕਰਾਈ। ਤੇ ਨਿਊਡਲ ਵੀ ਤੁਹਾਡੇ ਪਤਲੇ ਆ, ਬਰੀਕ ਪੂਰੇ, ਮੋਟੇ ਨਹੀਂ ਆ।
ਨਹੀਂ, ਬਰੀਕ ਨਿਊਡਲ ਵਰਤੀ ਜੀ।
ਇਹ ਤਾਂ ਕੈਟਰਿੰਗ ਆ ਤੇ ਫਾਇਆ ਨਹੀਂ ਵੱਢਿਆ ਉਦਾਂ ਇੱਧਰ ਚੈੱਕ ਕਰੋ ਤੇ ਵੀਰ ਨੇ ਪੂਰੇ ਮਾਸਕ ਮੂਸਕ ਪਾਇਆ ਜੇ ਤੇ ਪੂਰਾ ਹਾਈਜੀਨਿਕ ਆ ਜੀ ਕੰਮ ਪੂਰਾ।
ਨਹੀਂ ਜੀ, ਨਹੀਂ ਨਹੀਂ ਨਹੀਂ।
ਤੇ ਆਈਟਮ ਭਾਜੀ ਹੋਰ ਹੈਗੀ ਆ ਕਿ ਜਾਂ ਖਤਮ ਹੋ ਗਿਆ ਕੰਮ?
ਬਹੁਤ ਆਈਟਮਾਂ ਜੀ, ਆਓ ਤੁਹਾਨੂੰ ਚਾਹ ਤੇ ਮਰਾਉਂਦੇ ਆ ਝਾਤੀ ਅੰਦਰ।
ਅੱਛਾ।
ਬਹੁਤ ਆਈਟਮਾਂ ਜੀ।
ਪਲੇਟਾਂ ਭਾਜੀ ਕਿਹੜੀਆਂ ਹੁੰਦੀਆਂ ਆਪਣੇ ਕੋਲ?
ਪਲੇਟ ਭਾਜੀ ਬੋਨ ਚਾਈਨਾ ਦੀ ਲੱਗਦੀ ਜੀ।
ਅੱਛਾ।
ਇਹ ਹੈਗੀ ਚਮਚ।
ਇਹ ਡਿਸਪੋਜ਼ੇਬਲ ਤੇ ਨਹੀਂ ਵਰਤਦੇ ਕਿਤੇ?
ਭਾਜੀ, ਡਿਸਪੋਜ਼ਲ ਦਾ ਜ਼ਮਾਨਾ ਗਿਆ ਜੀ।